ਬਹੁਤ ਵੱਡੀ ਮੱਤ ਕੀਤੀ ਹੈ। ਇੰਨੀ ਦੀ ਕਿਤੋਂ ਆਸ ਹੀ ਨਹੀਂ ਸਾਨੂੰ। ਜਿੰਨੀ ਇਹਨਾਂ ਛੱਡੀ ਕਰਤੀ ਹੈ ਨਾ। ਇੰਨੀ ਸਾਨੂੰ ਕਿਦੋਂ ਵੀ ਨਹੀਂ ਆਦਾ। ਸਾਨੂੰ ਪਹਿਲੀ ਦੇ ਹਿਸਾਬ ਨਾਲ 30000 ਰੁਪਿਆ ਕਿੱਲੇ ਪਰਤੀ ਦੇਤਾ। ਠੀਕ ਹੈ। ਸਾਡੇ ਪਹਿਲੀ ਦਾ ਕੀ ਰੇਟ ਹੈ ਇੰਨਾ ਹੀ ਚੱਲਦਾ ਜੀ? ਨਹੀਂ ਬਜਾਈ ਦਾ ਤਾਂ ਅਜੇ ਸਾਨੂੰ ਡਾਈ ਦੇ ਆਸ ਹੀ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ ਜੀ ਬੀ ਆਉਣੇ। ਪਰ ਸਾਨੂੰ ਅੱਜ ਉਹਨਾਂ ਬਹੁਤ ਵੱਡੀ ਮੱਤ ਕੀਤੀ ਆ। ਅਸੀਂ ਪਹਿਲੀਆਂ ਬੋਣ ਯੋਗ ਹੋ ਗਏ ਆ। ਠੀਕ ਹੈ। ਉਹਨੇ ਚਰ ਨੂੰ ਕੋਈ ਹੋਰ ਉਹਨੇ ਕੰਮ ਚੱਲ ਪੂਗਾ ਕਿ ਉਹ ਬਰਬਾਦੀ ਹੋਈ ਸੀਗੀ ਬਹੁਤ ਤਗੜੀ ਬਰਬਾਦੀ ਉੱਥੇ ਵੇਖੋ ਸਾਹਮਣੇ ਪਾਣੀ ਕਿੰਨਾ ਖਲਾ ਇਹ ਦੇ ਵੀ ਜਾ ਕੇ ਵੇਖੋ ਉੱਥੇ ਸਾਡਾ ਵੀ ਰਗਮਾ 5 6 ਕਿਲੋ ਬੀਜੇ ਨਹੀਂ ਜਾਣਾ ਹਾਂ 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 ਚਲੋ ਤੁਹਾਨੂੰ ਵਿਖਾਉਨੇ ਆ ਜੇ ਵੇਖਣਾ ਚਾਹੁੰਦੇ ਆ ਤੇ ਇੱਕ ਤਾਂ ਕਿਸੇ ਨੇ ਗੋਦ ਲਿਆ ਸੀਗਾ ਪਿੰਡੇ ਇਹ ਨਹੀਂ ਜੀ ਨਹੀਂ ਕਿਸੇ ਕੋ ਆਇਆ ਹੀ ਨਹੀਂ ਅਜੇ ਤੱਕ ਇਹ ਬਸ ਇਹ ਨਾਮ ਦੇ ਵਿੱਚ ਹੀ ਸੀਗਾ ਜੀ ਲਿਆ ਜੀ ਸਾਰੇ ਕਹਿੰਦੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਸਭ ਕੁਝ ਇਹਨਾਂ ਦੀ ਪਹਿਲਾ ਰਾਚੀ ਜੜੀ ਆ ਹਾਂ ਰਾਸ਼ਨ ਪਾਣੀ ਆਉਂਦਾ ਰਿਹਾ ਵੀ ਐਵੇਂ ਕਹਦੀਏ ਨਹੀਂ ਆਇਆ ਪਰ ਆ ਜੋ ਮਦਦ ਕੀਤੀ ਹੈ ਪਹਿਲੀ ਇਹਨਾਂ ਦੀ ਓਕੇ ਸ਼ੀਨਾ ਸਾਹਿਬ ਦੀ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਮੇਰਾ ਡੈਡੀ ਦਾ ਨਾਮ ਸਰਦਾਰ ਜਸਵੀਰ ਸਿੰਘ ਹੈ ਜੀ ਅਸੀਂ ਇਸ ਸਰਦਾਰ ਗੁਚਰਨ ਸਿੰਘ ਸ਼ੀਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਇਹਨਾਂ ਨੇ ਸਾਨੂੰ ਮਾਇਤੇ ਦੇ ਕੇ ਸਾਨੂੰ ਤੇਰਾ ਖਰਚਾ ਦੇ ਕੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਹੜਾ ਇਹਨਾਂ ਨੇ ਆਪਣੇ ਸੇਵਾ ਦੇ ਵਿੱਚੋਂ ਆਪਣੇ ਰਾਸ਼ੀ ਦਿੱਤੀ ਹੈ ਜੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਸਾਡੇ ਕੋਲ ਖਾਦਾ ਪ੍ਰਬੰਧ ਨਹੀਂ ਕੋਈ ਵੀ ਕੋ ਗਿਆ ਨਾ ਤੇ ਕੋਈ ਹੜਤੀਏ ਬਾਹ ਫੜਦਾ ਸਾਡੀ ਤੇ ਨਾ ਕੋਈ ਸਰਕਾਰ ਫੜਦੀ ਹੈ ਜੀ ਇਹਨਾਂ ਮੈਂ ਇਹੋ ਬੇਨਤੀ ਕਰਾਂਗਾ ਕਿ ਸਾਨੂੰ ਥੋੜੀ ਬੋਧੀ ਖਾਤ ਦੇ ਕੇ ਵੀ ਤੇ ਸਾਡਾ ਕੁਛ ਨਾ ਕੁਛ ਕੀਤਾ ਜਾਵੇ ਨੁਕਸਾਨ ਕਿੰਨਾ ਕਰੋਇਆ ਪੁੱਤ ਨੁਕਸਾਨ ਬਹੁਤ ਹੋਇਆ ਹੋਇਆ ਨੁਕਸਾਨ ਕਰਦੋ ਸਾਡੇ 750 ਕਿੱਲਾ ਪੈਰੀ ਸੀ ਜ਼ਮੀਨ ਸੀ ਫੇੜਦੀ ਜਿਹਦੇ ਵਿੱਚੋਂ ਸਾਡੇ 600 ਕਿੱਲਾ ਸੇ ਬਿਲਕੁਲ ਖਤਮ ਹੋ ਚੁੱਕਾ ਹੈ ਅਸੀਂ ਜੀ ਸਾਡੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਇੱਕ ਪਿੰਡ ਜਿਹੜਾ ਹਰਸਾ ਸ਼ੀਨਾ ਵੱਲੋਂ ਗੋਦ ਲਵਾਂਗੇ ਉਸੇ ਲੜੀ ਨੂੰ ਚਲਦਿਆਂ ਸਾਡੇ ਨਗਰ ਵੱਲੋਂ ਸਾਡੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜਗਤ ਸਿੰਘ ਜੀ ਦਾ ਤਪ ਸਥਾਨ ਬਾਬਾ ਜੀ ਕੁੱਲੀ ਵਿਖੇ ਖੰਡਪੜ ਸਾਹਿਬ ਕਰਾਇਆ ਗਿਆ ਭੋਗ ਪਏ ਅਰਦਾਸ ਕੀਤੀ ਮਹਾਪੁਰਸ਼ਾਂ ਦੀ ਹਾਜ਼ਰੀ 'ਚ ਉੱਥੇ ਗ੍ਰਾਹੀ ਇਕੱਠੀ ਗਈ ਕੀਤੀ ਗਈ ਜਿਸ 'ਚ ਦਾਸ ਵੱਲੋਂ 11 ਲੱਖ ਦੀ ਸੇਵਾ ਤੇ ਸਮੁੱਚੇ ਪਿੰਡ ਵੱਲੋਂ ਜਿਹੜਾ ਸੀ ਕਰੀਬ 25 ਲੱਖ ਰੁਪਏ ਇਕੱਠਾ ਹੋਇਆ ਬਾਕੀ ਭੈਣ ਭਰਾਵਾਂ ਵੱਲੋਂ ਜਿਹੜਾ ਅਸੀਂ ਹੋਰ ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਉਹਨਾਂ ਵੱਲੋਂ ਕਾਫੀ ਵੱਡਾ ਸੰਯੋਗ ਸੀ ਕਰੀਬ 50 ਲੱਖ ਰੁਪਏ ਦੀ ਗ੍ਰਾਈ ਜਿਹੜੀ ਆ ਸਾਡੇ ਨਗਰ ਵੱਲੋਂ ਕੀਤੀ ਗਈ ਸੀ ਸਾਡੇ ਜਿਹੜੇ ਪਿੰਡਾਂ ਦੀ ਇਹ ਪੰਚਾਇਤਾਂ ਟੀਮ ਹੈ ਸਾਡੀ ਉਹਨਾਂ ਨੇ ਜਾ ਕੇ ਮੌਕੇ ਤੇ ਦੋਹਾਂ ਹਲਕਿਆਂ ਦੇ ਵਿੱਚ ਜਾ ਕੇ ਵੇਖਿਆ ਵੀ ਸਭ ਤੋਂ ਵੱਧ ਨੁਕਸਾਨ ਕਿਸ ਪਿੰਡ ਦਾ ਹੋਇਆ ਅਸੀਂ ਮੈਂ ਦਾਸ ਆਪ ਨਾਲ ਇਥੋਂ ਡੇਰੇ ਬਾਬੇ ਨਾਨਕ ਤੱਕ ਗਏ ਆ ਸਾਰੇ ਪਿੰਡਾਂ ਵਿੱਚ ਘੁੰਮੇ ਆ ਆ ਉਸ ਦਿਨ ਵੀ ਮੋਤਲਾ ਪਿੰਡ ਜਿਹੜਾ ਸੀ ਸਭ ਤੋਂ ਵੱਧ ਪਾਣੀ ਇੱਥੇ ਸੀ ਅੱਜ ਸਾਰੇ ਜਗ੍ਹਾ ਤੇ ਮੈਂ ਸਮਝਦਾ ਪਾਣੀ ਉੱਤਰ ਗਿਆ ਮੋਤਲਾ ਪਿੰਡ ਅੱਜ ਵੀ ਜਿਹੜਾ ਆ ਉਹ ਪਾਣੀ ਦੇ ਕਾਫੀ ਰਕਬਾ ਇਹਨਾਂ ਦਾ ਜਿਹੜਾ ਆ ਅੱਜ ਵੀ ਪਾਣੀ ਦੇ ਮਾਰ ਏਟਿਆ ਉੱਥੇ ਕਣਕ ਵੀ ਨਹੀਂ ਬੀਜੀ ਜਾਣੀ ਫਿਰ ਸਮੁੱਚੀ ਟੀਮ ਵੱਲੋਂ ਫੈਸਲਾ ਕੀਤਾ ਗਿਆ ਵੀ ਆਪਾਂ ਪੂਰੇ ਨਗਰ ਨੂੰ 3-3000 ਰੁਪਇਆ ਜਿਹੜਾ ਰਾਂ ਪੂਰ ਪਰ ਏਕੜ ਜਿਹੜਾ ਆ ਉਹ ਆਪਾਂ ਜਿਹੜਾ ਰਾਸ਼ੀ ਜਿਹੜੀ ਆ ਉਹ ਆਪਾਂ ਵੰਡੀ ਆ ਪੂਰੇ ਨਗਰ ਨੂੰ ਅੱਜ ਇੱਥੇ ਇਕੱਠਾ ਕੀਤਾ ਗਿਆ ਜੇ ਕੋਈ ਭੈਣ ਭਰਾ ਰਹਿ ਗਿਆ ਅੱਜ ਨਹੀਂ ਆ ਸਕਿਆ ਉਹ ਸਾਡੀ ਟੀਮ ਪ੍ਰੋਪਰ ਇੱਥੇ ਬੈਠੀ ਆ ਉਹਦੇ ਨਾਲ ਉਹ ਰਾਬਤਾ ਕਰਦਾ ਉਹਨੂੰ ਮਿਲ ਸਕਦਾ ਸਮੁੱਚੇ ਨਗਰ ਨੂੰ 3-3000 ਰੁਪਇਆ ਏਕੜ ਅੱਜ ਜਿਹੜਾ ਵਾ ਉਹ ਦਿੱਤਾ ਹੈ ਭੈਣ ਭਰਾਵਾਂ ਦੇ ਸਹਿਯੋਗ ਨਾਲ ਤੇ ਉਹ ਤੋਂ ਬਾਅਦ ਜਿੱਥੇ ਕਣਕ ਨਹੀਂ ਬੀਜੀ ਜਾਊਗੀ ਉੱਥੇ 5-5000 ਦਾ ਨਗਰ ਵੱਲੋਂ ਐਲਾਨ ਕੀਤਾ ਗਿਆ ਵੀ ਉਸ ਰਕਬੇ ਨੂੰ ਫੇਰ 5-5000 ਰੁਪਇਆ ਜਿਹੜਾ ਪ੍ਰਤੀ ਏਕੜ ਦਿੱਤਾ ਜਾਊਗਾ ਵੇਖੋ ਇਸ ਪੈਣ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਅਰ ਜਿੰਨਾ ਵੀ ਨੁਕਸਾਨ ਹੋਇਆ ਵਾ ਸਾਰਾ ਭਾਰਤ ਨਹੀਂ ਸਕਦੇ ਵੀ ਪਰ ਜਿੰਨਾ ਵੀ ਘਟੋ ਘੱਟ ਸਾਡੇ ਕੋ ਇਹਨਾਂ ਦੀ ਸੇਵਾ ਕਰਨ ਵਾਸਤੇ ਸਾਨੂੰ ਮੌਕਾ ਮਿਲਿਆ ਵਾ ਉਹ ਅਸੀਂ ਕੈਸ਼ ਪੈਸੇ ਪ੍ਰਤੀ ਏਕੜ 3000 ਦੇ ਹਿਸਾਬ ਨਾਲ ਦਿੱਤੇ ਆ ਤੇ ਜੇ ਕੋਈ ਰਹਿ ਵੀ ਗਿਆ ਵਾ ਤੇ ਉਹਨੂੰ ਦੁਬਾਰਾ ਫੇਰ ਅਸੀਂ ਆਵਾਂਗੇ ਤੇ ਜੋ ਵੀ ਜੋ ਵੀ ਰਹਿੰਦਾ ਵਾ ਉਹਨੂੰ 3 ਏਕੜ ਦੇ 3000 ਏਕੜ ਦੇ ਹਿਸਾਬ ਨਾਲ ਉਹ ਮੁਆਵਜ਼ਾ ਦਿੱਤਾ ਜਾਊਗਾ ਇਹ ਸਰਕਾਰ ਵੱਲੋਂ ਕੋਈ ਨਹੀਂਗਾ ਇਹ ਸਾਡੀ ਹਰ ਸ਼ਾਸ਼ੀਨਾ ਵਿੱਚ ਲਾ ਕੇ ਲਾਦੀ ਟੀਮ ਸਰਕਾਰ ਗਰਚਨ ਸਿੰਘ ਸ਼ੀਨੇ ਦੇ ਸਾਥ ਨਾਲ ਚੱਲਦੇ ਆ ਤੇ ਗਾਂ ਜੋ ਵੀ ਇਸ ਪਿੰਡ ਦਾ ਕੋਈ ਹੋਰ ਵੀ ਨੁਕਸਾਨ ਜਿਤਨਾ ਕੋਈ ਗਾਂ ਹੁਣ ਕਣਕ ਨਹੀਂ ਬੀਜੀ ਜਾਣੀ ਉਹਦਾ ਵੀ ਅਸੀਂ ਉਹਨੂੰ ਜਦੋਂ ਨਾ ਕਣਕ ਬੀਜੀ ਜਾਊਗੀ ਉਹਦਾ ਆ ਕੇ ਜੋ ਵੀ ਥੋੜਾ ਬੋੜਾ ਜੋ ਵੀ ਸਰਦਾ ਪੁੱਛਦਾ ਹੋਊਗਾ ਉਹਦੀ ਮਤ ਦਿੱਤੀ ਜਾਊਗੀ ਹੋਰ ਬਾਕੀ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਹਰਸ਼ਾ ਸ਼ਿਨਾ ਤੋਂ ਅਸੀਂ ਆਏ ਆ ਅਸੀਂ ਮੈਂ ਵੀ ਇੱਕ ਜਿਹੜੀ ਸੇਵਾ ਕਰੀ ਕਮੇਟੀ ਉਹਦੀ ਟੀਮ ਮੈਂਬਰ ਹਾਂ ਮੈਂ ਜੀ ਜੀ ਅਸੀਂ ਗੁਰਚਰਨ ਸਿੰਘ ਛਿਨਾ ਜੀ ਨਾਲ ਮਿਲ ਕੇ ਜਿਹੜੀ ਗ੍ਰਾਈ ਸਾਨੂੰ ਪਿੰਡ ਚ ਹੋਈ ਜਾਂ ਉਹਨਾਂ ਦਿੱਤੀ ਆ ਉਹ ਪਿੰਡ ਚੋਂ ਦੋਹਾਂ ਪਿੰਡਾਂ ਚੋਂ ਪਿੰਡ ਮੋਤਲੇ ਤੇ ਚੱਕ ਆਲ ਚੋਂ ਡਿਟੇਲ ਲੈ ਕੇ ਜਿਹੜੀ ਅਸੀਂ ਲਿਸਟਾਂ ਬਣੀਆਂ ਜਿਹੜੀਆਂ ਮੇਰੇ ਕੋਲ ਰਿਕਾਰਡ ਹੈ ਪੂਰਾ ਇਹਦੇ ਮੁਤਾਬਕ ਅਸੀਂ ਰਕਵੇ ਦੇ ਹਿਸਾਬ ਨਾਲ ਜੋ ਵੀ ਸੰਗਤ ਦਾ ਪੈਸਾ ਵੰਡਦਾ ਸੀ ਇੱਕ ਇੱਕ ਬੰਦੇ ਨੂੰ ਅਸੀਂ ਮੋਤਲੇ ਪਿੰਡ ਚ ਇਸ਼ੂ ਕਰ ਦਿੱਤਾ ਅੱਗੇ ਅਸੀਂ ਕਿੰਨਾ ਜਿਹਾ ਪ੍ਰਤੀ ਇਹਨਾਂ ਨੂੰ ਕਰੀਬ 10 ਲੱਖ ਰੁਪਇਆ ਮੋਤਲੇ ਪਿੰਡ ਚ ਹੋ ਗਿਆ ਜੀ ਸਾਡਾ ਇਹ ਇਹਨਾਂ ਕਿਕਟ ਦੇ ਰਹੇ ਹਾਂ ਜੀ ਅਸੀਂ ਪ੍ਰਤੀ ਏਕੜ ਬੇਸ਼ੱਕ ਅੱਧਾ ਕਿਲਾ ਤਦਵੀ 3000 ਹੈ ਇੱਕ ਲੈਵਲ ਹੀ ਰੱਖਿਆ ਇੱਕ ਤੱਕ ਉਹਦੇ ਬਾਅਦ 5 ਏਕੜ ਤੱਕ ਮਤਲਬ 15000 ਰੁਪਇਆ ਹਰ ਏਕੜ ਦਾ 3000 ਰੁਪਇਆ 5 ਤੋਂ ਉੱਪਰ ਨਹੀਂ